ਆਉਣ ਵਾਲੇ ਟਾਈਮ।
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਚਰਨਜੀਤ ਸਿੰਘ
ਮੈਂ ਜੇ ਗੱਲ ਕਰਾਂ, ਹਰੇਕ ਮਾਰਕੀਟ ਦੇ ਵਿੱਚ ਮੈਂ ਜਾਊਂਗਾ, ਜਿਵੇਂ ਗੱਲ ਕਰੀਏ ਰਣਜੀਤ ਨਗਰ ਦੀ ਮਾਰਕੀਟ ਹੈ, ਆਨੰਦ ਨਗਰ ਬੀ, ਦਸ਼ਮੇਸ਼
ਹਲਕਾ ਕੋਆਰਡੀਨੇਟਰ ਟ੍ਰੇਡ ਵਿੰਗ ਪਟਿਆਲਾ ਦਿਹਾਤੀ।
ਕੀ ਕਹਿਣਾ ਚਾਹੁੰਦੇ ਹੋ ਸਰ, ਪਾਰਟੀ ਜ਼ਿੰਮੇਵਾਰੀ ਦਿੱਤੀ ਹੈ, ਹਲਕਾ ਕੋਆਰਡੀਨੇਟਰ ਜੇ ਗੱਲ ਕਰੀਏ ਤਾਂ ਤੁਹਾਡੀ ਕਿਹੜੀ ਕਿਹੜੀ ਜ਼ਿੰਮੇਵਾਰੀ ਬਣਦੀ ਹੈ ਟ੍ਰੇਡ ਨੂੰ ਲੈ ਕੇ?
ਨਗਰ, ਤ੍ਰਿਪੜੀ ਮਾਰਕੀਟ ਹੈ, ਸਰਹੰਦ ਰੋਡ ਮਾਰਕੀਟ ਹੈ, ਗੁਰਬਖਸ਼ ਕਲੋਨੀ ਹੈ ਤੇ ਬਾਅਦ ਚੋਂ ਇੰਡਸਟਰੀ ਏਰੀਆ ਜਿਹੜਾ ਫੋਕਲ ਪੁਆਇੰਟ ਹੈ, ਉਹਨਾਂ ਦੀ ਮਾਰਕੀਟ ਜਿਹੜੀ ਉੱਥੇ ਟੋਟਲੀ ਬਣਿਆ ਪਿਆ।
ਸਭ ਤੋਂ ਪਹਿਲਾਂ ਮੈਂ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਦਾ ਧੰਨਵਾਦ ਕਰਦਾ, ਖਾਸ ਕਰਕੇ ਸਾਡੇ ਮਾਣਯੋਗ ਸੁਪਰੀਮੋ ਅਰਵਿੰਦ ਕੇਜਰੀਵਾਲ ਸਾਹਿਬ, ਸਰਦਾਰ ਭਗਵੰਤ ਸਿੰਘ ਮਾਨ, ਡਾਕਟਰ ਬਲਬੀਰ ਸਿੰਘ, ਐਡਵੋਕੇਟ ਰਾਹੁਲ ਸਿੰਘ ਤੇ ਟ੍ਰੇਡ ਵਿੰਗ ਦੇ ਮੈਂ ਤੁਹਾਡਾ ਦਾਸ ਚਰਨਜੀਤ ਸਿੰਘ ਐਸਕੇ, ਮੈਂ ਵੀ ਮੈਨੂੰ ਇੰਨਾ ਮਾਣ ਬਖਸ਼ਿਆ
ਉਸ ਤੋਂ ਬਾਅਦ ਹਰੇਕ ਮਾਰਕੀਟ ਦੇ ਵਿੱਚ ਜਾ ਕੇ ਉਹਨਾਂ ਦੀ ਐਸੋਸੀਏਸ਼ਨ ਨਾਲ ਗੱਲਬਾਤ ਕੀਤੀ ਜਾਏਗੀ, ਜਿਹੜੀ ਉਹਨਾਂ ਦੀ ਦੁੱਖ ਤਕਲੀਫ ਹੈ ਉਹ ਆਪਾਂ ਸਾਰੇ ਸੁਣਾਂਗੇ। ਸਰਕਾਰ ਵੀ ਕੰਮ ਕਰ ਰਹੀ ਹੈ ਤੇ ਆਉਣ ਵਾਲੇ ਟਾਈਮ ਦੇ ਵਿੱਚ ਸਰ ਜਿੰਨੇ ਸਾਥੀ ਉਹਨਾਂ ਦਾ ਧੰਨਵਾਦ ਜਿਨ੍ਹਾਂ ਨੇ ਇਹੀ ਕੰਮ ਕਰਾਂਗਾ।
ਕਿਹਾ ਜਾ ਰਿਹਾ ਕਿ ਐਮਸੀਆਂ ਨੂੰ ਪਾਵਰਸ ਤਾਂ ਦਿੱਤੀਆਂ ਗਈਆਂ ਨੇ ਪਰ ਉਹਨਾਂ ਦੇ ਕੰਮ ਨਹੀਂ ਹੁੰਦੇ।
ਤੇ ਮੇਰੇ ਤੇ ਇਹ ਜਿਹੜਾ ਉਹਨਾਂ ਨੇ ਮਤਲਬ ਹੱਕ ਜਤਾਇਆ ਤੇ ਉਹਨਾਂ ਨੂੰ ਵਿਸ਼ਵਾਸ ਵੀ ਉਹਨਾਂ ਨੂੰ ਹੈ ਵੀ ਇਹ, ਕਿਉਂਕਿ ਮੈਂ ਪਹਿਲਾਂ ਹੀ ਬਿਜ਼ਨਸਮੈਨ ਹਾਂ
ਇਸੇ ਤਰ੍ਹਾਂ ਜੇ ਤੁਹਾਡੇ ਨਾਲ ਹੋਇਆ ਉਸ ਤਰ੍ਹਾਂ ਸੁਣ ਲਓਗੇ, ਹੱਲ ਨਾ ਹੋਇਆ ਤਾਂ ਉਹਦੇ ਵਾਸਤੇ ਕੀ ਕਹਿਣਾ ਚਾਹੁੰਦੇ?
ਦੇਖੋ, ਇੱਥੇ ਮੈਂ ਤੁਹਾਨੂੰ ਇੱਕ ਗੱਲ ਕਹਿਣੀ ਚਾਹਾਂਗਾ, ਜਿਹੜੇ
ਤੇ ਵੀ ਟ੍ਰੇਡ ਵਿੰਗ ਦੀ ਜਿਹੜੀ ਉਹਨਾਂ ਨੇ ਮੈਨੂੰ ਜ਼ਿੰਮੇਵਾਰੀ ਦਿੱਤੀ ਹੈ।
ਟ੍ਰੇਡ ਵਿੰਗ ਦੇ ਵਿੱਚ ਕਿਹੜੇ ਕਿਹੜੇ ਬਿਜ਼ਨਸ ਆਉਂਦੇ ਨੇ?
ਸਾਡੇ ਹੁਣ ਐਮਸੀ ਬਣੇ ਹੈ, ਇਹਨਾਂ ਤਤਪਰ ਲੋਕਾਂ ਦੇ ਵਿੱਚ ਰਹਿੰਦੇ ਆ, ਗਰਾਊਂਡ ਤੇ ਰਹਿੰਦੇ ਆ ਤੇ ਲੋਕਾਂ ਦੇ ਕੰਮ ਕਰਨ ਲਈ ਪੂਰੇ ਤਿਆਰ ਹੈ।
ਜੇ ਆਪਾਂ ਗੱਲ ਕਰੀਏ ਹਾਈ ਜਿਹੜੀਆਂ ਵੱਡੀਆਂ ਇੰਡਸਟਰੀਜ਼ ਨੇ ਉਹ ਆਉਂਦੀਆਂ ਨੇ, ਫੋਕਲ ਪੁਆਇੰਟ ਆਉਂਦਾ, ਜਾਂ ਫਿਰ ਇਸ ਤਰ੍ਹਾਂ ਦੇ ਜਿਹੜੇ ਨਿੱਕੇ ਨਿੱਕੇ ਵਪਾਰੀ ਨੇ ਜਿਹੜੇ ਸ਼ਾਪਸ ਦੇ ਵਿੱਚ ਬੈਠੇ ਬੈਠੇ ਨੇ?
ਕਿਤੇ ਨਾ ਕਿਤੇ ਕੋਈ ਕੰਮ, ਦੇਖੋ, ਸੋਚ ਸੱਤਰ ਕੰਮ ਹੋ ਜਾਂਦੇ ਆ, ਕਿਤੇ ਤੀਹ ਰਹਿ ਵੀ ਜਾਂਦੇ ਆ।
ਦੇਖੋ ਜੀ, ਕਹਿੰਦੇ ਜਿਹੜਾ ਵਪਾਰ ਹੈ, ਵਪਾਰ ਹੈ ਸਰਕਾਰ ਦੀ ਸੱਜੀ ਬਾਂਹ ਹੈ।
ਕਿਤੇ ਸਮਝਣ ਦੀ ਲੋਕ ਸਰਕਾਰ ਤੇ ਵਪਾਰ ਦਾ ਜਿਹੜਾ ਤਾਲਮੇਲ ਹੈ ਉਹ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਕੋਈ ਵੀ ਸਰਕਾਰ ਹੈ ਵਪਾਰੀਆਂ ਤੋਂ ਬਿਨਾਂ ਨਹੀਂ ਚੱਲ ਸਕਦੀ।
ਲੋੜ ਹੈ। ਪਹਿਲਾਂ ਨਾ ਲੋਕਾਂ ਨੂੰ ਵੀ ਨਹੀਂ ਲੱਗਦਾ ਸੀ ਵੀ ਭਾਈ ਐਮਸੀ ਮਿਲਦਾ ਨਹੀਂ ਹੈ। ਹੁਣ ਅਸੀਂ ਜਾਂਦੇ ਹਾਂ, ਅੱਜ ਹੀ ਮੇਰੇ ਵਾਰਡ ਦੇ ਵਿੱਚ ਸੜਕਾਂ ਬਣ ਰਹੀਆਂ ਤੇ ਵਾਰਡ ਦੇ ਮੈਂ ਉੱਥੇ ਗਿਆ, ਮੈਂ ਦੇਖ ਰਿਹਾ ਲੋਕ ਬਹੁਤ ਖੁਸ਼ ਹੈ।
ਤੇ ਜੇ ਤੁਸੀਂ ਗੱਲ ਕੀਤੀ ਛੋਟੇ ਦੁਕਾਨਦਾਰ ਤੋਂ ਲੈ ਕੇ ਇੰਡਸਟਰੀਅਲ ਜਿਹੜੇ ਵਪਾਰੀ ਵੱਡੇ ਤੇ ਉਹਨਾਂ ਤੱਕ ਹੈ ਜਿਹੜੀ ਉਹਨਾਂ ਤੱਕ ਮੇਰੀ ਪਹੁੰਚ ਹੋਏਗੀ।
ਲੋਕ ਹੁਣ ਛੋਟੇ ਤੋਂ ਛੋਟੇ ਤੋਂ ਲੈ ਕੇ ਵੱਡੇ ਤੋਂ ਵੱਡਾ ਕੰਮ ਵੀ ਐਮਸੀ ਨੂੰ ਦੱਸਦੇ ਆ, ਕਿਉਂਕਿ ਉਹਨਾਂ ਨੂੰ ਪਤਾ ਲੱਗਿਆ ਇਹ ਕੰਮ ਕਰਨ ਵਾਲੇ ਆ। ਨੰਬਰ ਇੱਕ, ਨੰਬਰ ਦੋ, ਜਿਹੜੇ ਕੰਮ ਰਹਿੰਦੇ ਆ, ਹਰ ਇੱਕ ਕੰਮ ਦਾ ਇੱਕ ਪੈਮਾਨਾ ਹੁੰਦਾ।
ਜੇ ਮੈਂ ਹੁਣ ਗੱਲ ਕਰਾਂ ਜਿਹੜਾ ਹੁਣ ਤੁਹਾਨੂੰ ਪਤਾ ਫੈਸਟੀਵਲ ਸੀਜ਼ਨ ਚੱਲ ਰਿਹਾ, ਸਾਰੇ ਜਿਹੜੇ ਸਾਡੇ ਦੁਕਾਨਦਾਰ ਭਰਾ ਹੈ ਉਹ ਜਿੰਨੇ ਵਪਾਰੀ ਹੈ ਉਹ ਦੀਵਾਲੀ 'ਤੇ ਆਪਣੇ ਦੁਕਾਨਾਂ 'ਤੇ, ਫੈਕਟਰੀਆਂ 'ਤੇ ਸਾਰੇ ਬਿਜ਼ੀ ਹੈ।
ਜੇ ਆਪਾਂ ਗੱਲ ਕਰੀਏ, ਕਈ ਐਸੇ ਕੰਮ ਹੁੰਦੇ ਆ ਜਿਨ੍ਹਾਂ ਦਾ ਕੋਈ ਟੈਂਡਰ ਲੱਗਣਾ ਹੁੰਦਾ ਤੇ ਉਹ ਕੰਮ ਹੈ ਜਿਹੜਾ ਟੈਂਡਰ ਲੱਗਣ ਤੋਂ ਬਾਅਦ ਹੈ ਜਿਹੜਾ, ਜਿਵੇਂ ਮੰਨ ਲਓ ਰੋਡ ਗਲੀ ਹੈ, ਹੋਰ ਕੋਈ ਕੰਮ ਐਸੇ ਹੁੰਦੇ ਆ ਜਿਨ੍ਹਾਂ ਦਾ ਮੇਨ ਹੋਲ ਉੱਚੇ ਚੱਕਣੇ ਆ।
ਇਸ ਤੋਂ ਬਾਅਦ ਹੈ ਜਿਹੜਾ ਉਹਨਾਂ ਨੂੰ ਮਿਲਣ ਦੀ ਜਿਹੜੀ ਹੈ ਨੈਕਸਟ ਪਲੈਨਿੰਗ ਹੈ ਜਿਹੜੀ ਉਹ ਮੇਰੇ ਵੱਲੋਂ ਕੀਤੀ ਗਈ ਹੈ।
ਇਹ ਟੈਂਡਰ ਲੱਗ ਕੇ ਇੱਕ ਵਾਰੀ ਸਾਰਾ ਤਿਆਰ ਹੁੰਦਾ, ਉਸ ਤੋਂ ਬਾਅਦ ਇਹ ਜਿਹੜੇ ਕੰਮ ਹੈ ਹੋ ਜਾਂਦੇ ਆ।
ਜੇ ਆਪਾਂ ਗੱਲ ਕਰੀਏ ਸਰ, ਸ਼ਾਪਸ ਦੀ ਗੱਲ ਕੀਤੀ ਹੈ, ਬਾਜ਼ਾਰਾਂ ਦੇ ਵਿੱਚ ਜਿਹੜੇ
ਕੋਈ ਐਸਾ ਕੰਮ ਹੈ ਜਿਹੜਾ ਨਹੀਂ ਹੁੰਦਾ।
ਜੇ ਉਹ ਸਰਕਾਰ ਆਈ ਸੀ, ਇਹ ਪਹਿਲ ਦੇ ਆਧਾਰ 'ਤੇ ਪਹਿਲੇ ਸਾਲ 'ਚ ਹੋਣੇ ਚਾਹੀਦੇ ਸੀ।
ਬਿਜ਼ਨਸਮੈਨ ਨੇ, ਚਾਹੇ ਹੁਣ ਹੋਲਸੇਲਰ ਹੋਣ ਜਾਂ ਵੱਡੇ ਜਿਹੜੇ ਜਿਹੜੇ ਖਾਣ ਪੀਣ ਦੀਆਂ ਵਸਤਾਂ ਕਰਦੇ ਨੇ ਉਹ ਟ੍ਰੇਡਰਸ ਹੋਣ, ਕੀ ਲੱਗਦਾ ਉਹਨਾਂ ਨੂੰ ਸਮੱਸਿਆਵਾਂ ਕੀ ਆ ਰਹੀਆਂ ਤੁਹਾਡੇ ਧਿਆਨ ਦੇ ਵਿੱਚ ਹੋਵੇ?
ਦੋ ਢਾਈ ਤਿੰਨ ਸਾਲ ਲੰਘ ਗਏ, ਕੀ ਲੱਗਦਾ ਦੇਰ ਆਏ ਦਰੁਸਤ ਆਏ ਜਾਂ ਫਿਰ ਦੇਰ ਆਏ ਮਤਲਬ ਐਂ ਕਹਿ ਲਓ ਵੀ ਬਿਲਕੁਲ ਵੀ ਦਰੁਸਤ ਨਹੀਂ ਆਏ, ਹਜੇ ਵੀ ਕੰਮ ਜਿਹੜਾ ਨਹੀਂ ਹੈਗਾ?
ਦੇਖੋ, ਜਦੋਂ ਦੀ ਆਮ ਆਦਮੀ ਪਾਰਟੀ ਭਗਵੰਤ ਮਾਨ ਸਾਹਿਬ ਦੀ ਸਰਕਾਰ ਆਈ ਹੈ, ਵਪਾਰੀਆਂ ਨੂੰ ਕਿਤੇ ਵੀ ਤੰਗ ਨਹੀਂ ਕੀਤਾ ਗਿਆ।
ਦੇਖੋ ਜੀ, ਜੇ ਤੁਸੀਂ ਗੱਲ ਕਰੋ ਐਮਸੀ ਜਿਹੜੇ ਜਿੰਨੇ ਐਮਸੀ ਬਣੇ ਆ, ਮੈਂ ਪਟਿਆਲਾ ਦਿਹਾਤੀ ਦੀ ਖਾਸ ਕਰਕੇ ਤੁਹਾਨੂੰ ਗੱਲ ਦੱਸਾਂਗਾ, ਜਿੰਨੇ ਐਮਸੀ ਬਣੇ ਆ ਸਰ, ਸਰਕਾਰ ਬਣੀ ਸੀ, ਉਸ ਤੋਂ ਬਾਅਦ ਉਹੀ ਵਾਰਡਾਂ ਦੇ ਵਿੱਚ ਕੰਮ ਕਰ ਰਹੇ ਸੀਗੇ।
ਸਭ ਤੋਂ ਪਹਿਲੀ ਗੱਲ। ਦੂਜੀ ਗੱਲ, ਦੇਖੋ, ਕਰੋਨਾ ਇੱਕ ਮਹਾਮਾਰੀ ਸੀ, ਮੈਂ ਖੁਦ ਬਿਜ਼ਨਸਮੈਨ ਹਾਂ, ਮੈਨੂੰ ਵੀ ਪਤਾ ਹੈ। ਕਰੋਨਾ ਤੋਂ ਬਾਅਦ ਹੈ ਜਿਹੜਾ ਬਿਜ਼ਨਸ ਹੈ ਉਹ ਬਹੁਤ, ਮਤਲਬ ਇਹ ਇਹ ਲਾ ਲਓ ਵੀ ਥੱਲੇ ਗਿਰ ਗਿਆ ਤੇ ਉਹਦੇ ਕਰਕੇ ਕਈ ਦਿੱਕਤਾਂ ਪਰੇਸ਼ਾਨੀਆਂ ਆਈਆਂ, ਕਿਉਂਕਿ ਦੁਕਾਨਦਾਰ ਕੀ ਕਰਦਾ, ਜ਼ਿਆਦਾਤਰ ਦੁਕਾਨਦਾਰ ਕੀ ਕਰਦੇ ਹੈ, ਆਪਣੇ ਲੋਨ ਕਰਾਉਣੇ ਪੈਂਦੇ ਆ ਉਹਨਾਂ ਨੂੰ ਕੰਮ ਕਾਰ ਨੂੰ ਜਿਹੜਾ ਵਧਾਉਣ ਦੇ ਲਈ, ਤੇ ਹੋ ਸਕਦਾ ਕਿਤੇ ਵਿਆਜ ਪੈਂਦਾ ਸੀ ਜਾਂ ਹੋਰ ਕਈ ਸਮੱਸਿਆਵਾਂ।
ਇੱਕ ਖਿਤਾਬ ਮਿਲਣਾ ਜਾਂ ਤੁਸੀਂ ਤਨਖਾਹ ਕਹਿ ਦਿਓ, ਉਹ ਭਾਵੇਂ ਤਿੰਨ ਸਾਲ ਬਾਅਦ ਮਿਲੀ ਹੈ, ਪਰ ਸਾਡੇ ਐਮਸੀ ਪਹਿਲਾਂ ਵੀ ਕੰਮ ਕਰ ਰਹੇ ਸੀ, ਸਾਡੇ ਐਮਸੀ ਹੁਣ ਵੀ ਕਰ ਰਹੇ ਸੀ, ਕਰ ਰਹੇ ਹੈ ਤੇ ਕੋਈ ਦੇਰ ਨਹੀਂ ਆਏ, ਦਰੁਸਤੀ ਆਏ ਹੈ, ਕਿਉਂਕਿ ਜਿਹੜੇ ਚੁਣੇ ਗਏ ਆ ਬਿਲਕੁਲ ਇਮਾਨਦਾਰ ਤੇ ਗਰਾਊਂਡ ਨਾਲ ਜੁੜੇ ਹੋਏ ਸਾਡੇ ਐਮਸੀ ਸਾਰੇ ਕੰਮ ਕਰ ਰਹੇ ਹੈ।
ਜੇ ਆਪਾਂ ਸਰਕਾਰ ਵੱਲੋਂ ਤਾਂ ਕੋਈ ਐਸੀ ਗੱਲ ਨਹੀਂ, ਪਰ ਇਹ ਹੈ ਜਿਹੜਾ ਕਰੋਨਾ ਤੋਂ ਬਾਅਦ ਹੈ ਲੋਕਾਂ ਦੀ ਖਰਚਾ ਕਰਨ ਦੀ ਆਦਤ ਵੀ ਘੱਟ ਗਈ।
ਡਾਕਟਰ ਸਾਹਿਬ, ਤੁਹਾਡੇ ਵਾਰਡ ਦੇ ਵਿੱਚ ਆ ਕੇ ਸਮੱਸਿਆਵਾਂ ਸੁਣੀਆਂ ਜਿਨ੍ਹਾਂ ਦੇ ਵਿੱਚ ਕਹਿੰਦੇ ਦਸ ਪਰਸੈਂਟ ਵੀ ਹੱਲ ਨਹੀਂ ਹੋਇਆ, ਤੁਸੀਂ ਇਸ ਤੇ ਕੀ ਕਰਦੇ ਹੋ?
ਦੇਖੋ, ਦੂਜੀ ਇਹ ਗੱਲ ਹੈ, ਇਹਨਾਂ ਨੂੰ ਜ਼ਿਆਦਾਤਰ ਜਿਹੜੀਆਂ ਲਿਮਟਾਂ ਕਰਾਈਆਂ ਸੀ ਉਹਨਾਂ ਤੇ ਵਿਆਜ ਪੈਂਦਾ ਸੀਗਾ, ਕਿਤੇ ਨਾ ਕਿਤੇ ਉਸ ਦਾ ਇਫੈਕਟ ਹੈ ਜਿਹੜਾ ਉਹ ਵਪਾਰੀਆਂ ਤੇ ਜ਼ਿਆਦਾ ਸੀ।
ਸਰ, ਪਹਿਲਾਂ ਤਾਂ ਮੈਂ ਤੁਹਾਨੂੰ ਪੁੱਛਣਾ ਚਾਹਾਂਗਾ ਵੀ ਮੈਨੂੰ ਇਹ ਦੱਸੋ, ਨੱਬੇ ਪਰਸੈਂਟ ਜਿਹੜਾ ਨਹੀਂ ਹੋਇਆ, ਤੁਸੀਂ ਕਹਿੰਦੇ ਦਸ ਪਰਸੈਂਟ ਹੋਇਆ, ਮੈਂ ਨੱਬੇ ਪਰਸੈਂਟ 'ਚ ਮੈਨੂੰ ਇੱਕ ਚੀਜ਼ ਦੱਸ ਦਿਓ ਜਿਹੜੀ ਨਹੀਂ ਹੋਈ ਸਰ।
ਪਰ ਜਿਹੜਾ ਹੁਣ ਜੇ ਦੀਵਾਲੀ ਦੀ ਗੱਲ ਕਰੀਏ, ਮੈਂ ਤਾਂ ਪਰਮਾਤਮਾ ਨੂੰ ਦੁਆ ਕਰਾਂਗਾ ਇਹ ਐਸੀ ਦੀਵਾਲੀ ਹੋ ਆਵੇ
ਤੁਹਾਨੂੰ ਇਸ ਤਰ੍ਹਾਂ ਸੁਣਾਉਣਾ ਵੀ ਤੁਹਾਡੇ ਕੋਲ ਅੱਜ ਵੀ ਲਿਖੀਆਂ ਹੋਈਆਂ ਨੇ, ਤੁਸੀਂ ਖੁਦ ਆਪਣੇ ਆਪ ਨੂੰ ਸਵਾਲ ਕਰੋ ਵੀ ਕਿੰਨੀਆਂ ਹੋਈਆਂ ਤੇ ਕਿੰਨੀਆਂ ਨਹੀਂ।
ਮੈਂ ਦੱਸਦਾ ਸਰ, ਜਦੋਂ ਵਾਰਡ ਵਾਸੀ ਮੇਰੇ ਕੋਲ ਆਏ, ਜਦ ਜਦੋਂ ਅਸੀਂ ਐਮਸੀ ਬਣੇ, ਸਭ ਤੋਂ ਪਹਿਲੀ ਡਿਮਾਂਡ ਸੀ ਜਿਹੜੀਆਂ ਸਾਡੀਆਂ ਸੜਕਾਂ ਸਰ, ਕੱਲ੍ਹ ਮਾਣਯੋਗ ਸਾਡੇ ਮੇਅਰ ਕੁੰਦਨ ਗੋਗੀਆ ਜੀ, ਬਲਜਿੰਦਰ ਸਿੰਘ ਢਿੱਲੋਂ ਤੇ ਜਸਵੀਰ ਸਿੰਘ ਗਾਂਧੀ ਜੀ ਆਏ।
ਜਿਹੜੀ ਛੋਟੇ ਦੁਕਾਨਦਾਰ।
ਮੰਤਰੀ ਸਾਹਿਬ ਥੋੜ੍ਹਾ ਤੁਹਾਨੂੰ ਪਤਾ ਪੂਰਾ ਪੰਜਾਬ ਦੇਖ ਰਹੇ ਆ, ਬਿਜ਼ੀ ਹੈ, ਤੇ ਕੱਲ੍ਹ ਤੋਂ ਸੜਕਾਂ ਜਿਹੜੀਆਂ ਮੇਰੇ ਵਾਰਡ ਦੀਆਂ ਬਣਨੀਆਂ ਸ਼ੁਰੂ ਹੋ ਗਈਆਂ। ਪਹਿਲਾ ਮੇਨ ਕੰਮ ਸੀ ਸੜਕਾਂ ਬਣਨਾ। ਦੂਜੀ ਗੱਲ, ਉਣੰਜਾ ਲੱਖ ਦੇ ਸਰ ਦੁਬਾਰਾ ਟੈਂਡਰ ਹੋ ਚੁੱਕੇ ਹੈ। ਸੱਤ ਸੜਕਾਂ ਮੇਰੀਆਂ, ਚਾਰ ਵੱਡੀਆਂ, ਤਿੰਨ ਟੋਟੇ ਸੀ, ਉਹ ਬਣ ਰਹੇ ਹੈ, ਤੇ ਚਾਰ ਸੜਕਾਂ ਹੋਰ ਨਵੀਆਂ ਜਿਹੜੀਆਂ ਉਹਦੇ ਟੈਂਡਰ ਹੈ, ਲੰਬੇ ਲੰਬੀਆਂ ਸੜਕਾਂ ਉਹਦੇ ਹੋ ਹੋ ਗਏ ਹੈ, ਮਹੀਨੇ ਦੇ ਵਿੱਚ ਉਹ ਵੀ ਬਣਨਗੀਆਂ। ਇੱਕ ਸਾਲ ਹਾਲੇ ਮੈਨੂੰ ਐਮ ਸੀ, ਮੇਰੇ ਮਿਸਿਜ਼ ਨੂੰ ਐਮ ਸੀ ਬਣੇ ਨਹੀਂ ਹੋਇਆ, ਗਿਆਰਾਂ ਸੜਕਾਂ ਅਸੀਂ ਪਹਿਲੇ ਸਾਲ ਦੇ ਵਿੱਚ ਬਣਾ ਰਹੇ ਹਾਂ। ਮੇਰੇ ਖਿਆਲ ਨਾਲ ਕਿਸੇ ਐਮ ਸੀ ਨੇ ਨਹੀਂ ਬਣਾਇਆ, ਪਹਿਲੀ ਗੱਲ। ਦੂਜੀ ਗੱਲ, ਤੁਸੀਂ ਮੈਨੂੰ ਨਾ ਪੁੱਛੋ, ਮੇਰੇ ਵਾਰਡ ਦੇ ਵਿੱਚ ਜਾਓ, ਉਹਨਾਂ ਨਾਲ ਗੱਲਬਾਤ ਕਰੋ ਵੀ ਸਫਾਈ ਦਾ ਕੀ ਹਾਲ ਹੈ। ਹੁਣ ਮੈਂ ਇੱਥੇ ਤੁਹਾਨੂੰ ਇੱਕ ਗੱਲ ਕਹਿਣੀ ਚਾਹਾਂਗਾ, ਮੇਰੇ ਵਾਰਡ 'ਚ ਦੋ ਡੰਪ ਸੀਗੇ, ਕਮਿਊਨਿਟੀ ਸੈਂਟਰ ਦਸ਼ਮੇਸ਼ ਨਗਰ ਦੇ ਨਾਲ, ਦੂਜਾ ਥਾਪਰ ਕਾਲਜ ਦੇ ਨਾਲ। ਉਹ ਜਿਹੜਾ ਡੰਪ ਸੀਗੇ, ਮੈਂ ਕਹਿੰਦਾ ਪਿਛਲੇ ਵੀਹ ਪੱਚੀ ਸਾਲ ਦੇ, ਤਾਂ ਉਹ ਇਸੇ ਮੇਰੇ ਟਰਮ ਦੇ ਵਿੱਚ ਹੈ ਜਿਹੜੇ ਉਹ ਅਸੀਂ ਚੁਕਾਏ ਗਏ ਆ। ਉੱਥੇ ਇੱਕ ਖੂਬਸੂਰਤ ਅਸੀਂ ਗਮਲੇ ਰੱਖੇ ਹੈ ਅਤੇ ਉੱਪਰ ਸਪੈਸ਼ਲ ਬੋਰਡ ਵੀ ਲੱਗੇ ਆ ਵੀ ਕੂੜਾ ਸੁੱਟਣਾ ਮਨ੍ਹਾ ਹੈ। ਕੂੜੇ ਦੇ ਡੰਪ ਅਸੀਂ ਚੁਕਾ ਰਹੇ ਹਾਂ। ਜਿਹੜੇ ਸਾਡੇ ਸੀਵਰੇਜ ਦੀਆਂ ਪ੍ਰੋਬਲਮ ਹੈ ਉਹ ਦੂਰ ਕਰ ਰਹੇ ਹਾਂ। ਅਤੇ ਇੱਥੇ ਜਿੱਥੇ ਮੇਰੀ ਸਭ ਤੋਂ ਵੱਡੀ ਸਮੱਸਿਆ ਜਿਹੜੀ ਫੁਲਕੀਆਂ ਦੇ ਬਾਹਰ ਪਾਣੀ ਖੜ੍ਹਦਾ ਸੀ ਸਰ, ਉਹਦੇ ਲਈ ਵੀ ਅਸੀਂ ਪੂਰਾ ਉਹਦਾ ਤਕਰੀਬਨ ਸੱਤਰ ਪਰਸੈਂਟ ਹੱਲ ਕਰ ਚੁੱਕੇ ਹਾਂ ਅਤੇ ਅੱਗੇ ਮੈਨੂੰ ਦਸ ਖੂਹ ਹੋਰ ਮੈਨੂੰ।